ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੰਕਾਰ ਦੇ ਨਸ਼ੇ ਦੇ ਵਿੱਚ ਪੰਜਾਬ ਸਰਕਾਰ ਤੇ ਉਹਦੇ ਮੰਤਰੀ, ਉਹਨਾਂ ਦਾ ਰਵੱਈਆ ਹੈ ਕਿਸਾਨਾਂ ਪ੍ਰਤੀ, ਉਹ ਦੇਖ ਕੇ ਬੜਾ ਦੁੱਖ ਲੱਗਿਆ। ਤੇ ਇੱਕ ਘਟਨਾ ਯਾਦ ਆਈ, ਇੱਕ ਕਹਾਣੀ ਯਾਦ ਆਈ। ਉਹ ਭਗਵੰਤ ਮਾਨ ਜੀ ਤੇ ਢੁਕਦੀ ਲੱਗਦੀ ਹੈ, ਜਾਂ ਹੋਰ ਜਿਹੜੇ ਸਿਆਸੀ ਲੀਡਰ ਆ ਬੜੇ ਬੜੇ, ਜਿਹੜੇ ਗਲਤੀਆਂ ਕਰਦੇ ਆ ਰਾਜ ਦੇ ਹੰਕਾਰ ਦੇ ਵਿੱਚ ਰਹਿ ਕੇ। ਇੱਕ ਰਾਜਾ ਹੁੰਦਾ ਸੀ, ਬਹੁਤ ਹੰਕਾਰੀ ਤੇ ਤਕੜਾ ਰਾਜਾ ਸੀ। ਉਹ ਤੋਂ ਜਿਹੜੀ ਉਹਦਾ ਬਿਸਤਰ ਤਾ, ਜਿਹੜੀ ਉਹਦੀ ਸੇਜ ਤੀ ਸੌਣ ਦਾ, ਜਿੱਥੇ ਉਹ ਆਰਾਮ ਕਰਦਾ ਸੀ, ਹਰ ਰੋਜ਼ ਇੱਕ ਮਾਲੀ ਗੁਲਾਬ ਦੀਆਂ ਪੱਤੀਆਂ ਲੈ ਕੇ ਆਉਂਦਾ, ਉਸ ਬਿਸਤਰ 'ਤੇ ਵਿਛਾ ਦਿੰਦਾ ਸੀ। ਸੋ ਇੱਕ ਦਿਨ ਉਸ ਮਾਲੀ ਨੇ ਸੋਚਿਆ ਕਿ ਮੈਂ ਇੱਕ ਵਾਰ ਇਸ ਬਿਸਤਰ 'ਤੇ ਆਰਾਮ ਕਰਕੇ ਦੇਖਾਂ ਵੀ ਜਿਹੜੇ ਇਹ ਫੁੱਲਾਂ 'ਤੇ ਸੌਂ ਕੇ, ਜਿਹੜਾ ਇਹ ਬਿਸਤਰ ਲੱਗਿਆ ਹੋਇਆ, ਇਹ 'ਤੇ ਸੌਂ ਕੇ ਕਿੰਨਾ ਕੁ ਆਰਾਮ ਮਿਲਦਾ। ਸੋ ਜਿੰਨੇ ਨੂੰ ਉਹ ਮਾਲੀ ਉਸ ਬਿਸਤਰ 'ਤੇ ਪਿਆ, ਉਹਨੂੰ ਗੂੜ੍ਹੀ ਨੀਂਦ ਆ ਗਈ। ਇੰਨੇ ਵਿੱਚ ਉੱਥੇ ਰਾਜਾ ਪਹੁੰਚ ਗਿਆ 1-2 ਮਿੰਟ ਦੇ ਬਾਅਦ। ਰਾਜੇ ਨੇ ਜਦੋਂ ਦੇਖਿਆ ਕਿ ਜਿਹੜਾ ਮੇਰਾ ਬਿਸਤਰ ਆ, ਮੇਰਾ ਆਰਾਮ ਕਰਨ ਦੀ ਜਗ੍ਹਾ, ਉੱਥੇ ਇਹ ਮਾਲੀ ਪਿਆ, ਉਸਨੇ ਆਪਣੇ ਜਿਹੜੇ ਬਾਹਰ ਬੰਦੇ ਖੜ੍ਹੇ ਆ, ਉਹਨਾਂ ਨੂੰ ਬੁਲਾ ਕੇ ਉਸ ਮਾਲੀ ਦੀ ਬਹੁਤ ਜ਼ਿਆਦਾ ਕੁਟਾਈ ਕਰਾਈ। ਉਹ ਮਾਲੀ ਨਾਲੇ ਤਾਂ ਰੋਵੇ, ਨਾਲੇ ਹੱਸੇ। ਰਾਜਾ ਬੜਾ ਦੁਖੀ ਹੋਇਆ। ਉਹਨੇ ਪੁੱਛਿਆ ਉਹਨੂੰ ਵੀ ਰੋ ਤਾਂ ਤੂੰ ਤਾਂ ਰਿਹਾ ਕਿ ਤੇਰੀ ਕੁਟਾਈ ਹੋਈ ਆ, ਤੇ ਤੂੰ ਹੱਸ ਕਿਉਂ ਰਿਹਾ? ਉਹ ਹੈਰਾਨ ਤਾ ਰਾਜਾ ਵੀ, ਉਹ ਕਹਿੰਦਾ, "ਤੂੰ ਹੱਸ ਕਿਉਂ ਰਿਹਾ?" ਤਾਂ ਮਾਲੀ ਨੇ ਦੱਸਿਆ ਕਿ ਮਹਾਰਾਜ, ਮੈਂ ਰੋ ਤਾਂ ਤਾਂ ਰਿਹਾ, ਮੇਰੀ ਕੁਟਾਈ ਹੋਈ ਆ, ਹੱਸ ਮੈਂ ਤਾਂ ਰਿਹਾ ਕਿ ਮੈਂ ਸਿਰਫ ਮਿੰਟ 2 ਮਿੰਟ ਇਸ ਬਿਸਤਰ 'ਤੇ ਪਿਆ, ਮੇਰੀ ਕਿੰਨੀ ਕੁਟਾਈ ਹੋਈ ਆ। ਤੁਸੀਂ ਹਰ ਰੋਜ਼ ਇਸ ਬਿਸਤਰ 'ਤੇ ਪੈਣਾ, ਤੁਹਾਡਾ ਕੀ ਹਾਲ ਹੋਣਾ, ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਮੇਰੇ 2 ਮਿੰਟ ਸੌਣ ਨਾਲ ਜਿਹੜਾ ਮੇਰਾ ਹਾਲ ਹੋਇਆ, ਤੇ ਤੁਸੀਂ ਜ਼ਿੰਦਗੀ ਭਰ ਇਸ ਹੰਕਾਰ ਦੇ ਉਹਦੇ ਬੈੱਡ ਪਰ ਪਏ ਹੋ, ਤੁਹਾਡਾ ਕਿਆ ਹਾਲ ਹੋਣਾ। ਸੋ ਇਹ ਜਿਹੜੇ ਸਾਡੇ ਸਿਆਸੀ ਲੋਕ ਆ, ਉਹਨਾਂ 'ਤੇ ਜ਼ਰੂਰ ਢੁਕਦੀ ਆ। ਉਹ ਜਦੋਂ ਸਿਆਸਤ ਦੇ ਵਿੱਚ, ਸੱਤਾ ਦੇ ਨਸ਼ੇ ਦੇ ਵਿੱਚ, ਹੰਕਾਰ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਕਰਦੇ ਆ ਤੇ ਆਪਣੇ ਇਹ ਭੁੱਲ ਜਾਂਦੇ ਆ ਕਿ ਅਸੀਂ ਜਿਹੜਾ ਇਹ ਪਾਪ ਕਰਦੇ ਆ, ਇਹਦਾ ਲੇਖਾ ਵੀ ਦੇਣਾ ਪੈਣਾ। ਸੋ ਭਗਵੰਤ ਮਾਨ ਜੀ, ਜਿਹੜੀ ਤੁਸੀਂ ਕਿਸਾਨਾਂ ਨਾਲ ਇਹ ਧੱਕਾ ਕਰ ਰਹੇ ਹੋ ਕਿ ਜੇ ਧਰਨਾ ਲਾਉਂਗੇ, ਤੁਹਾਡਾ ਇੱਕ ਅਮਨ ਅਰੋੜਾ ਮੰਤਰੀ, ਜੇ ਧਰਨਾ ਲਾਉਂਗੇ, ਸੜਕਾਂ 'ਤੇ ਬੈਠੋਗੇ ਤਾਂ ਅਸੀਂ ਤੁਹਾਨੂੰ ਕੁੱਟਮਾਰ ਵੀ ਕਰਾਂਗੇ, ਤੁਹਾਡੇ 'ਤੇ ਪਰਚੇ ਵੀ ਕਰਾਂਗੇ। ਸੋ ਇਹ ਜਿਹੜੀ ਤੁਹਾਡੀ ਪਾਰਟੀ ਆ, ਇਹ ਵੀ ਧਰਨਿਆਂ 'ਚੋਂ ਨਿਕਲੀ ਹੋਈ ਆ। ਤੁਸੀਂ ਸਿਰਫ ਜਦੋਂ ਦਾਰੂ ਦੇ ਘਪਲੇ ਦੇ ਵਿੱਚ ਕੇਜਰੀਵਾਲ ਫੜਿਆ ਜਾਂਦਾ, ਉਸ ਸਮੇਂ ਤੁਸੀਂ ਦਿੱਲੀ ਦੀਆਂ ਸੜਕਾਂ ਪਰ ਜਾ ਕੇ ਧਰਨੇ ਲਾਉਂਦੇ ਆ। ਨਾਲੇ ਉਹ ਦਾਰੂ ਦੇ ਘਪਲੇ 'ਚ ਫੜਿਆ, ਨਸ਼ੇ ਦੇ ਘਪਲੇ 'ਚ ਫੜਿਆ ਦਾ। ਕਿਸਾਨ ਆਪਣੇ ਹੱਕਾਂ ਲਈ ਲੜ ਰਿਹਾ, ਤੁਸੀਂ ਉਹਨਾਂ ਦੇ ਹੱਕ, ਉਹ ਆਪਣੇ ਹੱਕ ਮੰਗ ਰਹੇ ਆ ਕਿਸਾਨ, ਤੁਸੀਂ ਉਹਨਾਂ ਦਾ ਵਿਰੋਧ ਕਰ ਰਹੇ ਹੋ। ਸੋ ਤੁਹਾਡੇ ਨਾਲ ਤਾਂ ਦਿੱਲੀ ਨਾਲ ਲੜਾਈ ਹੋਣੀ ਤੀ, ਦਿੱਲੀ ਨਾਲ ਲੜਾਈ ਤੀ, ਤੁਸੀਂ ਖਾਮਖਾਹ ਆਪਣੇ ਸਿਰ ਪਵਾ ਲਈ ਇਹ। ਸੋ ਭਗਵੰਤ ਮਾਨ ਜੀ, ਆਪਣੇ ਅਕਲ ਨੂੰ ਹੱਥ ਮਾਰੋ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ, ਨਾ ਕਿ ਦਿੱਲੀ ਦੇ ਲੋਕਾਂ ਨੇ। ਸੋ ਜਿਹੜਾ ਹੰਕਾਰੀ ਰਾਜਾ, ਉਹ ਵੀ ਜ਼ਰੂਰ ਇਹਨੂੰ ਸਮਝ ਲੈਣ ਕਹਾਣੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।